ਹਾਂਜੀ ਦੋਸਤੋ, ਮਿਡਲ ਈਸਟ ਦਾ ਦੇਸ਼ ਇਜ਼ਰਾਈਲ ਜੋ ਪਹਿਲਾਂ ਹੀ ਤਿੰਨ ਫਰੰਟਾਂ ਤੇ ਜੰਗ ਲੜ ਰਿਹਾ। ਸੱਤ ਅਕਤੂਬਰ ਦੋ ਹਜ਼ਾਰ ਤੇਈ ਤੋਂ ਇਜ਼ਰਾਈਲ ਤੇ ਗਾਜ਼ਾ ਵਿਚਕਾਰ ਜੰਗ ਚੱਲ ਰਹੀ ਹੈ, ਆਪਾਂ ਨੂੰ ਸਾਰਿਆਂ ਨੂੰ ਹੀ ਪਤਾ। ਗਾਜ਼ਾ ਦੇ ਨਾਲ ਨਾਲ ਯਮਨ ਵਿੱਚ ਹੂਤੀ ਵਿਦਰੋਹੀ ਆ, ਉਹ ਵੀ ਇਜ਼ਰਾਈਲ ਤੇ ਮਿਜ਼ਾਈਲ ਅਟੈਕ, ਡਰੋਨ ਅਟੈਕ ਕਰਦੇ ਆ ਤੇ ਇਜ਼ਰਾਈਲ ਉਹਨਾਂ ਨਾਲ ਵੀ ਜੰਗ ਲੜ ਰਿਹਾ। ਲਬਨਾਨ 'ਚ ਹਿਜ਼ਬੁੱਲਾ, ਉਹ ਵੀ ਇਜ਼ਰਾਈਲ ਤੇ ਅਟੈਕ ਕਰਦਾ ਸੀ ਤੇ ਇਜ਼ਰਾਈਲ ਉਹਦੇ ਨਾਲ ਵੀ ਕਾਰਵਾਈਆਂ ਕਰਦਾ ਸੀ ਤੇ ਉਹਦਾ ਵੀ ਜਵਾਬ ਦਿੰਦਾ ਸੀ। ਪਰ ਹੁਣ ਨਵੀਂ ਜਿਹੜੀ ਖਬਰ ਆਈ ਆ ਕਿ ਤੇਰਾਂ ਜੂਨ ਨੂੰ ਇਜ਼ਰਾਈਲ ਨੇ ਚੌਥੇ ਫਰੰਟ ਤੇ ਜੰਗ ਸ਼ੁਰੂ ਕਰ ਲਈ ਇਰਾਨ ਦੇ ਨਾਲ। ਤੇਰਾਂ ਜੂਨ ਦੀ ਸਵੇਰ ਇਜ਼ਰਾਈਲ ਨੇ ਇਰਾਨ ਤੇ ਦੋ ਸੌ ਹਵਾਈ ਜਹਾਜ਼ਾਂ ਨਾਲ, ਫਾਈਟਰ ਜੈਟ ਨਾਲ ਹਮਲਾ ਕੀਤਾ ਤੇ ਬਹੁਤ ਜ਼ਿਆਦਾ ਤਬਾਹੀ ਕੀਤੀ। ਜਿਵੇਂ ਕਹਿ ਦਈਏ ਕਿ ਇਰਾਨ ਦੀ ਚਾਲੀ ਪਰਸੈਂਟ ਮਿਲਟਰੀ ਤੇ ਚਾਲੀ ਪਰਸੈਂਟ ਜਿਹੜੀ ਅਫਸਰਾਂ ਦੀ ਪਾਵਰ ਸੀ, ਫੌਜੀ ਜਰਨਲਾਂ ਦੀ ਪਾਵਰ ਸੀ, ਉਹ ਲਗਭਗ ਪਹਿਲੇ ਹਮਲੇ 'ਚ, ਪਹਿਲੇ ਦਿਨ 'ਚ ਇਜ਼ਰਾਈਲ ਨੇ ਖਤਮ ਕਰਤੀ। ਇਹ ਵੈਸੇ ਤਾਂ ਇਹ ਹਮਲੇ ਦੀ, ਜਿਵੇਂ ਕਹਿ ਲਓ ਵੀ ਇਹ ਲੜਾਈ ਦੀ ਜੜ ਬਹੁਤ ਟਾਈਮ ਦੀ ਚੱਲੀ ਜਾਂਦੀ ਆ। ਹੁਣ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਤਾਂ ਬਹੁਤ ਜ਼ਿਆਦਾ ਆਸਾਰ ਬਣੇ ਪਏ ਸੀ ਕਿ ਮਿਡਲ ਈਸਟ 'ਚ ਇਹ ਇੱਕ ਨਵਾਂ ਫਰੰਟ ਜੰਗ ਦਾ ਸ਼ੁਰੂ ਹੋਣ ਵਾਲਾ। ਵੈਸੇ ਤਾਂ ਇਜ਼ਰਾਈਲ ਦਾ ਤੇ ਇਰਾਨ ਦਾ ਰੌਲਾ ਉਦੋਂ ਤੋਂ ਹੀ ਆ, ਉੱਨੀ ਸੌ ਅਠੱਤਰ ਤੋਂ, ਜਦੋਂ ਦੀ ਇਰਾਨ 'ਚ ਇਸਲਾਮਿਕ ਰੈਵੋਲਿਊਸ਼ਨ ਹੋਇਆ ਤੇ ਖੁਮੇਨੀ ਉੱਥੋਂ ਦਾ ਸੁਪਰੀਮ ਲੀਡਰ ਬਣਿਆ, ਉਦੋਂ ਹੀ ਤੋਂ ਹੀ ਇਜ਼ਰਾਈਲ ਇਰਾਨ ਨੂੰ ਆਪਦੇ ਲਈ ਖਤਰਾ ਸਮਝਦਾ। ਪਰ ਇਰਾਨ ਹੁਣ ਪਰਮਾਣੂ ਸ਼ਕਤੀ ਬਣਨ ਜਾ ਰਿਹਾ ਸੀ, ਬਹੁਤ ਨੇੜੇ ਸੀ। ਇਜ਼ਰਾਈਲ ਦੇ, ਅਮਰੀਕਾ ਦੇ ਕਹਿਣ ਮੁਤਾਬਕ ਤੇ ਉਹਨਾਂ ਦੇ ਆਪ ਦੇ ਲੀਡਰਾਂ ਦੇ ਬਿਆਨਾਂ ਤੋਂ ਵੀ ਇਹ ਪਤਾ ਲੱਗਦਾ ਸੀ ਕਿ ਕੁਝ ਕੁ ਸਮੇਂ ਵਿੱਚ ਹੀ ਇਰਾਨ ਪਰਮਾਣੂ ਬੰਬ ਬਣਾ ਲੂਗਾ ਇਰਾਨ ਤੇ ਨਿਊਕਲੀਅਰ ਪਾਵਰ ਬਣ ਜੂ। ਇਜ਼ਰਾਈਲ ਬਹੁਤ ਟਾਈਮ ਤੋਂ ਇਹ ਗੱਲ ਦਾ ਰੌਲਾ ਪਾ ਰਿਹਾ ਸੀ, ਕਿਉਂਕਿ ਉਹ ਇਰਾਨ ਨੂੰ ਇੱਕ ਖਤਰੇ ਦੇ ਰੂਪ ਵਿੱਚ ਦੇਖਦਾ, ਕਿਉਂਕਿ ਤੁਹਾਨੂੰ ਪਤਾ ਕਿ ਮਿਡਲ ਈਸਟ ਵਿੱਚ ਜ਼ਿਆਦਾਤਰ ਸਾਰੀਆਂ ਮੁਸਲਿਮ ਕੰਟਰੀਆਂ ਨੇ ਤੇ ਦੁਨੀਆ ਦੀ ਇੱਕੋ ਇੱਕ ਯਹੂਦੀ ਕੰਟਰੀ ਇਜ਼ਰਾਈਲ ਆ, ਤੇ ਉਹ ਚਾਰੇ ਪਾਸਿਓਂ ਦੁਸ਼ਮਣਾਂ ਨਾਲ ਘਿਰੀ ਹੋਈ ਆ, ਕਿਉਂਕਿ ਉਹਦੇ ਚਾਰੇ ਪਾਸੇ ਮੁਸਲਿਮ ਕੰਟਰੀਆਂ, ਤੇ ਇਜ਼ਰਾਈਲ ਹਰੇਕ ਮੁਸਲਿਮ ਕੰਟਰੀ ਨੂੰ ਆਪਦਾ ਦੁਸ਼ਮਣ ਸਮਝਦਾ ਤੇ ਇਹ ਚਾਹੁੰਦਾ ਕਿ ਕਿਸੇ ਵੀ ਮੁਸਲਿਮ ਕੰਟਰੀ ਕੋਲੇ ਪਰਮਾਣੂ ਸ਼ਕਤੀ ਨਾ ਹੋਵੇ, ਪਰਮਾਣੂ ਬੰਬ ਨਾ ਹੋਵੇ। ਹਾਲਾਂਕਿ ਪਾਕਿਸਤਾਨ ਕੋਲੇ ਨਿਊਕਲੀਅਰ ਪਾਵਰ ਆ, ਪਾਕਿਸਤਾਨ ਇੱਕ ਨਿਊਕਲੀਅਰ ਕੰਟਰੀ ਆ ਤੇ ਉਹਦੇ ਕੋਲੇ ਪਰਮਾਣੂ ਬੰਬ, ਪਰਮਾਣੂ ਸ਼ਕਤੀ ਹੈਗੀ ਆ, ਪਰ ਉਹਨੂੰ ਇੰਨਾ ਖਤਰਾ ਨਹੀਂ ਸਮਝਦਾ ਇਜ਼ਰਾਈਲ ਜਾਂ ਉਹਦੇ ਉਹ ਕਿਸੇ ਹੋਰ ਅਲੱਗ ਟੌਪਿਕ ਆ, ਉਹਦੇ ਤੇ ਆਪਾਂ ਫੇਰ ਗੱਲ ਕਰ ਲਾਂਗੇ। ਪਰ ਇਰਾਨ ਨੂੰ ਇੱਕ ਖਤਰੇ ਦੇ ਰੂਪ ਵਿੱਚ ਦੇਖਦਾ ਸੀ ਇਜ਼ਰਾਈਲ। ਤਾਂ ਜਦੋਂ ਦੇ ਡੋਨਲਡ ਟਰੰਪ ਸੱਤਾ ਵਿੱਚ ਆਇਆ ਤਾਂ ਬਹੁਤ ਜ਼ੋਰ ਲਾਇਆ ਸੀ ਬੈਂਜਾਮਿਨ ਨੇਤਨਯਾਹੂ ਨੇ ਕਿ ਇਰਾਨ ਦਾ ਤੇ ਅਮਰੀਕਾ ਦਾ ਕੋਈ ਨਾ ਕੋਈ ਰੌਲਾ ਵਧੇ, ਜੰਗ ਤੱਕ ਗੱਲ ਪਹੁੰਚੇ। ਪਰ ਜਿਵੇਂ ਡੋਨਲਡ ਟਰੰਪ ਦੀ ਸਟ੍ਰੈਟਜੀ ਆ ਕਿ ਉਹ ਚਾਹੁੰਦਾ ਵਾ ਕਿ ਲੋਕ ਮੈਨੂੰ ਇਹ ਗੱਲ ਲਈ ਯਾਦ ਰੱਖਣ ਕਿ ਮੈਂ ਪੀਸ ਫੈਲਾਈ ਦੁਨੀਆ 'ਚ, ਮੈਂ ਲੋਕਾਂ ਦੇ ਸੀਜ਼ ਫਾਇਰ ਕਰਵਾਏ, ਲੜਾਈਆਂ ਖਤਮ ਕਰਾਈਆਂ।
ਪਹਿਲਾਂ ਇੱਕ ਵਾਰ ਇਜ਼ਰਾਈਲ ਫਿਲਸਤੀਨ ਵਾਰ 'ਚ ਵੀ ਸੀਜ਼ ਫਾਇਰ ਕਰਵਾ ਚੁੱਕਿਆ ਡੋਨਲਡ ਟਰੰਪ। ਇਜ਼ਰਾ ਰਸ਼ੀਆ ਤੇ ਯੂਕਰੇਨ ਦੀ ਵਾਰ ਵਿੱਚ ਵੀ ਟਰਾਈ ਕੀਤਾ ਉਹਨਾਂ ਨੇ ਸੀਜ਼ ਫਾਇਰ ਕਰਾਉਣ ਦਾ, ਇੰਡੀਆ ਪਾਕਿਸਤਾਨ ਦਾ ਵੀ ਸੀਜ਼ ਫਾਇਰ ਕਰਵਾਇਆ। ਤੇ ਡੋਨਲਡ ਟਰੰਪ ਨੇ ਦੋ ਮਹੀਨੇ ਦਾ ਟਾਈਮ ਦਿੱਤਾ ਸੀ ਇਰਾਨ ਨੂੰ ਕਿ ਜਾਂ ਤਾਂ ਤੁਸੀਂ ਸਾਡੇ ਨਾਲ ਨਿਊਕਲੀਅਰ ਡੀਲ ਸਾਈਨ ਕਰ ਲਓ, ਬਈ ਤੁਸੀਂ ਪਰਮਾਣੂ ਜੋ ਵੀ ਸ਼ਕਤੀ ਹੋਊਗੀ, ਨਿਊਕਲੀਅਰ ਪਾਵਰ ਹੋਊਗੀ, ਉਹਨੂੰ ਸਿਰਫ ਐਨਰਜੀ ਲਈ ਜਾਂ ਇਨਸਾਨੀਅਤ ਦੇ ਭਲੇ ਲਈ ਯੂਜ਼ ਕਰੋਗੇ, ਆਪਦੇ ਲੋਕਾਂ ਲਈ ਯੂਜ਼ ਕਰੋਗੇ, ਹਥਿਆਰ ਬਣਾਉਣ ਲਈ ਨਹੀਂ ਯੂਜ਼ ਕਰੋਗੇ, ਤੇ ਅਸੀਂ ਤੁਹਾਡੇ ਤੋਂ ਪ੍ਰਤੀਬੰਧ ਹਟਾ ਲਾਂਗੇ, ਕਿਉਂਕਿ ਬਹੁਤ ਸਾਰੇ ਸੈਂਕਸ਼ਨ ਲੱਗੇ ਹੋਏ ਆ ਇਰਾਨ ਤੇ, ਤੇ ਕਿਉਂਕਿ ਉਹ ਕਿਸੇ ਨੂੰ ਤੇਲ ਨਹੀਂ ਵੇਚ ਸਕਦਾ, ਕਿਸੇ ਨਾਲ ਵਪਾਰ ਨਹੀਂ ਕਰ ਸਕਦਾ। ਤੇ ਅਮਰੀਕਾ ਨੇ ਆਫਰ ਦਿੱਤਾ ਸੀ ਕਿ ਤੁਸੀਂ ਸਾਡੇ ਨਾਲ ਨਿਊਕਲੀਅਰ ਡੀਲ ਸਾਈਨ ਕਰੋ ਤੇ ਅਸੀਂ ਤੁਹਾਡੇ ਤੋਂ ਪਰ ਹਟਾ ਲਾਂਗੇ ਜਿੰਨੇ ਵੀ ਸੈਂਕਸ਼ਨ ਲੱਗੇ ਸੀ। ਪਹਿਲਾਂ ਇੱਕ ਵਾਰੀ ਨਿਊਕਲੀਅਰ ਡੀਲ ਸਾਈਨ ਹੋ ਵੀ ਗਈ ਸੀ ਇਰਾਨ ਦੀ ਤੇ ਅਮਰੀਕਾ ਦੀ, ਉਦੋਂ ਬਰਾਕ ਓਬਾਮਾ ਇਹਨਾਂ ਦਾ ਪ੍ਰੈਜ਼ੀਡੈਂਟ ਸੀਗਾ। ਪਰ ਜਦੋਂ last time Donald Trump president ਬਣਿਆ, ਇਹਨੇ ਆ ਕੇ ਉਹ ਡੀਲ ਕੈਂਸਲ ਕਰਤੀ ਸੀ ਵੀ ਅਸੀਂ ਨਵੇਂ ਸਿਰੇ ਤੋਂ ਡੀਲ ਬਣਾਵਾਂਗੇ। ਤੇ ਇਸ ਤੇਰਾਂ ਜੂਨ ਨੂੰ ਹੀ ਉਹ ਦੋ ਮਹੀਨੇ ਦੀ ਟਾਈਮਲਾਈਨ ਖਤਮ ਹੋਣੀ ਸੀ ਜਿਹੜੀ ਡੋਨਲਡ ਟਰੰਪ ਨੇ ਇਰਾਨ ਨੂੰ ਦਿੱਤੀ ਸੀ। ਪਰ ਇਜ਼ਰਾਈਲ ਨੂੰ ਇਜ਼ਰਾਈਲ ਇਹ ਚਾਹੁੰਦਾ ਸੀ ਕਿ ਇਹ ਡੀਲ ਨਾ ਹੋਵੇ, ਤੇ ਇਜ਼ਰਾਈਲ ਇਹੀ ਚਾਹੁੰਦਾ ਸੀ ਕਿ ਅਸੀਂ ਇਰਾਨ ਤੇ ਅਟੈਕ ਕਰੀਏ ਤੇ ਇਹਦੀ ਜਿੰਨੀ ਵੀ ਮਿਲਟਰੀ ਪਾਵਰ ਆ, ਨਿਊਕਲੀਅਰ ਪਾਵਰ ਆ, ਅਸੀਂ ਇਹਨੂੰ ਖਤਮ ਕਰੀਏ। ਤੇ ਦੋ ਮਹੀਨੇ ਪੂਰੇ ਹੋਣ ਤੋਂ ਇੱਕ ਦਿਨ ਪਹਿਲਾਂ, ਤਿਆਰੀ ਤਾਂ ਇਰਾਨ ਇਜ਼ਰਾਈਲ ਬਹੁਤ ਟਾਈਮ ਦਾ ਕਰ ਰਿਹਾ ਸੀ, ਤੇ ਪਰ ਉਹ ਦੋ ਮਹੀਨੇ ਦੀ ਟਾਈਮਲਾਈਨ ਖਤਮ ਹੋਣ ਤੋਂ ਇੱਕ ਦਿਨ ਪਹਿਲਾਂ ਇਜ਼ਰਾਈਲ ਨੇ ਇੱਕ ਬਹੁਤ ਹੀ ਜ਼ਬਰਦਸਤ ਅਟੈਕ ਕੀਤਾ ਇਰਾਨ ਤੇ। ਸਮਝਣ ਵਾਲੀ ਗੱਲ ਆ, ਐਡੀ ਤਕੜੀ ਸਟ੍ਰੈਟਜੀ ਜਿਹੜਾ ਜਿਹੜੀ ਸਟ੍ਰੈਟਜੀ ਯੂਜ਼ ਕਰਕੇ ਅਟੈਕ ਕੀਤਾ, ਤੁਸੀਂ ਹੈਰਾਨ ਹੋ ਜਾਓਗੇ ਸੋਚ ਕੇ ਵੀ ਇੱਕ ਛੋਟੀ ਜਿਹੀ ਕੰਟਰੀ ਜਿਹਦੀ ਆਬਾਦੀ ਸਿਰਫ ਇੱਕ ਕਰੋੜ ਆ, ਉਹ ਕੰਟਰੀ ਇਹੋ ਜਿਹਾ ਅਟੈਕ ਕਰ ਸਕਦੀ ਆ, ਨਾਲੇ ਜਦੋਂ ਉਹਨੂੰ ਪਤਾ ਹੋਵੇ ਕਿ ਇਹ ਸਾਡਾ ਚੌਥਾ ਫਰੰਟ ਆ ਤੇ ਸਾਡੇ ਆਸੇ-ਪਾਸੇ ਸਾਰੀਆਂ ਸਾਡੀਆਂ ਦੁਸ਼ਮਣ ਕੰਟਰੀਆਂ। ਦੋ ਸੌ ਫਾਈਟਰ ਜੈਟ, ਦੋ ਸੌ ਲੜਾਕੂ ਹਵਾਈ ਜਹਾਜ਼ ਇਜ਼ਰਾਈਲ ਤੋਂ ਉੱਡ ਕੇ ਇਰਾਨ ਤੱਕ ਗਏ। ਵਿਚਾਲੇ ਦੋ ਕੰਟਰੀਆਂ ਪੈਂਦੀਆਂ, ਜਾਰਡਨ ਆਉਂਦਾ ਵਾ ਤੇ ਇਰਾਕ ਆਉਂਦਾ। ਦੋ ਸੌ ਹਵਾਈ ਜਹਾਜ਼ ਉੱਡ ਕੇ ਇਰਾਨ ਗਏ। ਤੇ ਜਿੱਦਾਂ ਰਸ਼ੀਆ ਯੂਕਰੇਨ ਵਾਰ 'ਚ ਹੁਣੇ-ਹੁਣੇ ਇੱਕ ਯੂਕਰੇਨ ਨੇ ਵੱਡਾ ਅਟੈਕ ਕੀਤਾ ਸੀ, ਆਪਦੇ ਡਰੋਨ ਪਹਿਲਾਂ ਹੀ ਰੂਸ ਦੇ ਵਿੱਚ ਪਹੁੰਚਾਤੇ ਸੀ, ਕਿਉਂਕਿ ਡਰੋਨ ਆ ਜਿਹੜੇ ਉਹ ਇੰਨੀ ਲੰਬੀ ਦੂਰੀ ਨਹੀਂ ਤੈਅ ਕਰ ਸਕਦੇ ਹੁੰਦੇ, ਉਹਨਾਂ ਦੀ ਰੇਂਜ ਬਹੁਤ ਘੱਟ ਹੁੰਦੀ ਹੈ, ਤਾਂ ਜਿੱਥੇ ਅਟੈਕ ਕਰਨਾ ਹੁੰਦਾ ਉਹਨਾਂ ਨੂੰ ਬਹੁਤ ਨੇੜੇ ਉਡਾਉਣਾ ਪੈਂਦਾ। ਇਹੀ ਸਟ੍ਰੈਟਜੀ ਵਰਤਦੇ ਹੋਏ ਇਜ਼ਰਾਈਲ ਦੀ ਮੋਸਾਦ ਦੇ ਜਿੰਨੇ ਵੀ ਫੁੱਟ ਸੋਲਜਰ ਸੀ ਉਹ ਇਰਾਨ ਦੇ ਵਿੱਚ ਆ ਗਏ। ਲਗਭਗ ਦੋ ਮਹੀਨਿਆਂ ਤੋਂ ਹੀ ਤਿਆਰੀ ਚੱਲ ਰਹੀ ਹੈ, ਜਿਵੇਂ ਬੈਂਜਾਮਿਨ ਨੇਤਨਯਾਹੂ ਨੇ ਦੱਸਿਆ। ਮੈਂ ਤੁਹਾਨੂੰ ਪੂਰੀ ਟਾਈਮਲਾਈਨ ਦੱਸਦਾ ਇਹਦੀ ਅਟੈਕ ਦੀ।
ਤਾਂ ਉਹਨਾਂ ਨੇ ਜਿੰਨੇ ਵੀ ਇਰਾਨ ਦੇ ਏਅਰ ਡਿਫੈਂਸ ਸਿਸਟਮ ਸੀ, ਉਹਨਾਂ ਦੇ ਨੇੜੇ ਜਾ ਕੇ ਆਪਦੇ ਡਰੋਨ ਲਾਂਚ ਕੀਤੇ। ਦੋ ਸੌ ਹਵਾਈ ਜਹਾਜ਼ ਉੱਡੇ, ਰਸਤੇ 'ਚ ਉਹਨਾਂ ਨੇ ਫਿਊਲ ਭਰਿਆ ਤੇ ਫਿਰ ਉਹਨਾਂ ਨੇ ਇਰਾਨ 'ਚ ਜਾ ਕੇ ਅਟੈਕ ਕੀਤਾ। ਕਿੱਥੇ ਕਿੱਥੇ ਅਟੈਕ ਕੀਤਾ, ਕੀ ਕੀ ਟਾਰਗੇਟ ਸੀ? ਸਾਰਿਆਂ ਤੋਂ ਮੇਨ ਟਾਰਗੇਟ ਤਾਂ ਸੀਗੇ ਪਰਮਾਣੂ ਸ਼ਕਤੀ ਕੇਂਦਰ, ਜਿੰਨੀਆਂ ਵੀ ਨਿਊਕਲੀਅਰ ਫੈਸਿਲਿਟੀਜ਼ ਸੀਗੀਆਂ, ਨਿਊਕਲੀਅਰ ਸਾਈਟ ਸੀ, ਜਾਂ ਜਿੱਥੇ ਵੀ ਇਹਨਾਂ ਦਾ ਗਡਾਊਨ ਸੀ ਜਾਂ ਕੋਈ ਵਰਕਸ਼ਾਪ ਸੀ, ਜਿੱਥੇ ਕੁਝ ਵੀ। ਮੋਸਟਲੀ ਜਿਹੜੀਆਂ ਨਿਊਕਲੀਅਰ ਸਾਈਟ ਹੁੰਦੀਆਂ, ਇਹ ਅੰਡਰਗਰਾਉਂਡ ਹੀ ਹੁੰਦੀਆਂ, ਤਾਂ ਬੰਕਰ ਬਸਟਰ ਬੰਬ ਵਰਤਣੇ ਪੈਂਦੇ ਆ ਇਹਦੇ ਲਈ। ਤਾਂ ਮੇਨ ਸਾਰਿਆਂ ਤੋਂ ਪਹਿਲਾ ਟਾਰਗੇਟ ਤਾਂ ਨਿਊਕਲੀਅਰ ਸਾਈਟ ਸੀ। ਦੋ ਨੰਬਰ ਤੇ ਟਾਰਗੇਟ ਸੀਗੇ ਇਰਾਨ ਦੇ ਮੋਸਟਲੀ ਏਅਰ ਬੇਸ ਤੇ ਏਅਰਪੋਰਟ। ਤਿੰਨ ਨੰਬਰ ਤੇ ਟਾਰਗੇਟ ਸੀਗੇ ਇਹਨਾਂ ਦੇ ਮਿਲਟਰੀ ਦੇ, ਆਰਮੀ ਦੇ ਹੈੱਡਕੁਆਟਰ, I R G C ਦੇ ਹੈੱਡਕੁਆਟਰ। ਤੇ ਚੌਥੇ ਨੰਬਰ ਤੇ ਟਾਰਗੇਟ ਜਿਹੜੀ ਇਹਨਾਂ ਨੇ ਸਾਰਿਆਂ ਤੋਂ, ਜਿਵੇਂ ਕਹਿ ਲਓ ਬਈ ਲੋਕ ਦੁਨੀਆ ਨੂੰ ਹੈਰਾਨ ਕਰਨ ਦੇਣ ਵਾਲੀ ਗੱਲ ਕੀਤੀ, ਇਰਾਨ ਦੇ ਜਿੰਨੀ ਮਿਲਟਰੀ ਲੀਡਰਸ਼ਿਪ ਸੀ ਉਹਦੀ, ਏਅਰ ਫੋਰਸ ਦੀ, ਆਰਮੀ ਦੀ, I R G C ਦੀ ਤੇ ਜਿੰਨੇ ਵੀ ਪੋਲੀਟੀਕਲ ਡਿਫੈਂਸ ਦੇ ਮਿਨਿਸਟਰ ਸੀ, ਸਾਰਿਆਂ ਨੂੰ ਟਾਰਗੇਟ ਕੀਤਾ ਗਿਆ। ਤੇ ਦੁਨੀਆ 'ਚ ਪਹਿਲੀ ਵਾਰੀ ਹੋਇਆ ਕਿ ਕਿਸੇ ਦੇਸ਼ ਨੇ ਆਪਦੇ ਦੁਸ਼ਮਣ ਦੇਸ਼ ਤੇ ਹਮਲਾ ਕੀਤਾ ਹੋਵੇ ਤੇ ਪਹਿਲੇ ਹਮਲੇ ਵਿੱਚ ਹੀ ਤੇ ਪਹਿਲੇ ਦਿਨ ਵਿੱਚ ਹੀ ਇੰਨਾ ਨੁਕਸਾਨ ਕਰਤਾ ਹੋਵੇ ਕਿ ਮਿਲਟਰੀ ਦੀ ਮੇਨ ਲੀਡਰਸ਼ਿਪ ਆ ਜਾਂ ਮੇਨ ਜਿਹੜੀ ਕਮਾਂਡ ਆ, ਉਹ ਸਾਰੇ ਦੇ ਸਾਰੇ ਹੀ ਉਹਨਾਂ ਦੇ ਜਰਨਲਾਂ ਨੂੰ ਉਹਨਾਂ ਨੇ ਮਾਰਤਾ, ਨਿਊਟਰਲਾਈਜ਼ ਕਰਤਾ। ਹੁਣ ਮੈਂ ਤੁਹਾਨੂੰ ਦੱਸਦਾ ਵੀ ਖਬਰਾਂ ਤਾਂ ਤੇਰਾਂ ਜੂਨ ਨੂੰ ਜਿਹੜੇ ਅਨਆਥੋਰਾਈਜ਼ਡ ਸੋਰਸ ਸੀ ਉਹਨਾਂ ਤੋਂ ਆਉਣ ਲੱਗ ਗਈਆਂ ਸੀ ਮਾਰਨਿੰਗ ਵੀ ਇਰਾਨ ਤੇ ਅਟੈਕ ਹੋ ਗਿਆ। ਪਰ ਫਿਰ ਇਹਨਾਂ ਦਾ ਪ੍ਰੈਜ਼ੀਡੈਂਟ ਬੈਂਜਾਮਿਨ ਨੇਤਨਯਾਹੂ, ਉਹਨੇ ਨੈਸ਼ਨਲ ਟੀਵੀ ਤੇ ਆ ਕੇ ਸੰਬੋਧਨ ਕੀਤਾ ਸਾਰੇ ਮੁਲਕ ਨੂੰ ਤੇ ਉਹਨੇ ਦੱਸਿਆ ਵੀ ਅਸੀਂ ਇਰਾਨ 'ਚ ਟਾਰਗੇਟਡ ਕੀਤੇ ਆ, ਅਟੈਕ ਕੀਤੇ ਆ ਤੇ ਅਸੀਂ ਇਹ ਇਹ ਟਾਰਗੇਟ ਚੂਜ਼ ਕੀਤੇ ਸੀ ਤੇ ਅਸੀਂ ਆਪਦਾ ਸਕਸੈਸ ਹੋਏ ਆ ਉਹਦੇ ਵਿੱਚ। ਫਿਰ ਇਹਨਾਂ ਦੀ ਆਈਡੀਐਫ ਆ, ਇਜ਼ਰਾਈਲੀ ਡਿਫੈਂਸ ਫੋਰਸ ਮੇਨ ਜਿਹੜੀ ਇਹਨਾਂ ਦੀ ਡਿਫੈਂਸ ਦਾ ਕੰਮ ਦੇਖਦੀ ਆ, ਉਹਨੇ ਆਪਦੇ ਅਫੀਸ਼ੀਅਲ ਪੇਜ ਤੇ, ਉਹਨਾਂ ਦੇ ਟਵਿੱਟਰ ਅਕਾਊਂਟ ਤੇ ਸਪੋਕਸਪਰਸਨ ਨੇ ਆਈਡੀਐਫ ਦੇ ਨੇ ਆ ਕੇ ਬਰੀਫ ਕੀਤਾ ਸਾਰਾ, ਇਹਨਾਂ ਨੂੰ ਦੱਸਿਆ ਵੀ ਅਸੀਂ ਆਹ ਆਹ ਸੋਚੀਆਂ ਸੀ ਲੋਕੇਸ਼ਨਾਂ, ਆਹ ਆਹ ਸਾਡੇ ਟਾਰਗੇਟ ਸੀਗੇ ਤੇ ਅਸੀਂ ਇਹ ਸਾਰੇ ਅਚੀਵ ਕੀਤੇ ਆ। ਮੈਂ ਤੁਹਾਨੂੰ ਦੱਸਦਾ ਵਾਂ ਬਈ ਕਿੱਥੇ ਕਿੱਥੇ ਇਹਨਾਂ ਨੇ ਅਟੈਕ ਕੀਤਾ, ਕਿਹੜੀ ਕਿਹੜੀ ਜਗ੍ਹਾ ਤੇ। ਸਾਰਿਆਂ ਤੋਂ ਪਹਿਲਾਂ ਤਾਂ ਇਹਨਾਂ ਦੇ ਜਿੰਨੇ ਵੀ ਮੇਨ ਏਅਰਪੋਰਟ ਸੀਗੇ, ਤਬਰੀਜ਼ ਏਅਰਪੋਰਟ ਆ ਇਰਾਨ ਦਾ, ਉਹ ਮੈਂ ਵੀਡੀਓ ਨਾਲ ਅਟੈਚ ਕਰ ਦੂੰ, ਜਿਹੜੀ ਵੀ ਮੈਂ ਗੱਲ ਦੱਸੂ ਨਾਲ ਉਹਦੀ ਵੀਡੀਓ ਜਾਂ ਫੋਟੋ ਅਟੈਚ ਕਰ ਦੂੰਗਾ। ਨਤਾਂਜ਼ ਇਹਨਾਂ ਦੀ ਨਿਊਕਲੀਅਰ ਫੈਸਿਲਿਟੀ ਸੀਗੀ ਇਰਾਨ ਦੀ, ਉਹਦੇ ਤੇ ਅਟੈਕ ਹੋਇਆ। ਇਹ ਜਿਹੜੀ ਇਰਾਨ ਦੀ ਰਾਜਧਾਨੀ ਹੈ ਤਹਿਰਾਨ, ਉਹ ਤੋਂ ਸਾਊਥ ਵੱਲ ਆ, ਸਾਰੇ ਨੀਚੇ ਆ। ਮੈਂ ਨਾਲ ਸਕਰੀਨਸ਼ਾਟ ਲਾ ਦੂੰਗਾ ਤੇ ਵੀਡੀਓਜ਼ ਵੀ ਲਾ ਦੂੰਗਾ। ਨਤਾਂਜ਼ ਕੀਤਾ ਤੇ ਹੋਰ ਇੱਕ ਫੋਰਦੋ, ਇਹਨਾਂ ਦੀ ਇੱਕ ਫੋਰਦੋ ਨਿਊਕਲੀਅਰ ਫੈਸਿਲਿਟੀ ਆ, ਉਹਦੇ ਤੇ ਇਹਨਾਂ ਨੇ ਅਟੈਕ ਕੀਤਾ। ਹੋਰ ਜਿੰਨੇ ਵੀ ਇਹਨਾਂ ਦੇ ਮਿਸਾਈਲ ਡਿਪੂ ਨੇ ਜਾਂ ਆਰਮੀ ਦੇ ਹਥਿਆਰ ਰੱਖਣ ਦੇ ਡਿਪੂ ਆ, ਉਹਨਾਂ ਤੇ ਇਜ਼ਰਾਈਲ ਵੱਲੋਂ ਅਟੈਕ ਕੀਤਾ ਗਿਆ। ਇਹ ਪਹਿਲਾ ਫੇਸ ਸੀ ਹਮਲੇ ਦਾ ਜਿਹੜਾ ਤੇਰਾਂ ਜੂਨ ਦੀ ਸਵੇਰ ਕੀਤਾ ਗਿਆ। ਫਿਰ ਤੇਰਾਂ ਤਰੀਕ ਨੂੰ ਸ਼ਾਮ ਨੂੰ ਸੈਕੰਡ ਫੇਸ ਇੱਕ ਅਟੈਕ ਦੁਬਾਰਾ ਫੇਰ ਕੀਤਾ ਗਿਆ ਇਜ਼ਰਾਈਲ ਵੱਲੋਂ। ਉਹ ਜਿਹੜੀਆਂ ਜਿਹੜੀਆਂ ਸਾਈਟ ਬਚ ਗਈਆਂ ਸੀ ਜਾਂ ਜਿੱਥੇ ਹੰਡਰਡ ਪਰਸੈਂਟ ਨਹੀਂ ਉਹਨਾਂ ਦਾ ਟਾਰਗੇਟ ਅਚੀਵ ਹੋਇਆ ਸੀ, ਤਬਾਹ ਨਹੀਂ ਹੋਈਆਂ ਸੀ ਨਿਊਕਲੀਅਰ ਸਾਈਟਾਂ ਜਾਂ ਇਹਨਾਂ ਦੀਆਂ ਆਰਮੀ ਦੇ ਮਿਜ਼ਾਈਲ ਡਿਪੂ ਸੀ ਜਾਂ ਮਿਜ਼ਾਈਲ ਲਾਂਚ ਪੈਡ ਸੀ, ਤਾਂ ਸ਼ਾਮ ਨੂੰ ਇੱਕ ਅਟੈਕ ਹੋਰ ਕੀਤਾ ਗਿਆ ਤੇ ਜਿੰਨੀਆਂ ਵੀ ਸਾਈਟਾਂ ਬਚੀਆਂ ਸੀ ਉਹ ਸਾਰੀਆਂ ਇਹਨਾਂ ਨੇ ਨਿਊਟਰਲਾਈਜ਼ ਕਰਤੀਆਂ, ਆਪਦਾ ਟਾਰਗੇਟ ਅਚੀਵ ਕਰ ਲਿਆ। ਤੇ ਜਿਹੜੀ ਹੋਰ ਹੈਰਾਨੀ ਵਾਲੀ ਗੱਲ ਦੱਸਦਾ ਸੀਗਾ ਮੈਂ ਤੁਹਾਨੂੰ ਵੀ ਜਿਹੜੇ ਮਿਲਟਰੀ ਦੇ ਤੇ ਡਿਫੈਂਸ ਦੇ ਵੱਡੇ ਅਧਿਕਾਰੀ ਸੀ ਤੇ ਪਾਵਰਫੁਲ ਇਨਸਾਨ ਸੀ, ਉਹ ਵੀ ਇਜ਼ਰਾਈਲ ਵੱਲੋਂ ਇਹਨਾਂ ਹਮਲਿਆਂ ਵਿੱਚ ਮਾਰ ਦਿੱਤੇ ਗਏ। ਤੇ ਇਹਦੇ ਵਿੱਚ ਜਿਵੇਂ ਕਹਿ ਦਈਏ I R G C the main commander, I R G C Islamic Revolutionary Guard Corps, ਇਹਨਾਂ ਦੀ ਇੱਕ ਮਿਲਟਰੀ ਦੀ ਇੱਕ ਪਾਰਟ ਆ ਤੇ ਉਹ ਇਹਨਾਂ ਦੀ ਕੁਰਦ ਫੋਰਸ ਆ, ਮੇਨ ਮਿਲਟਰੀ ਉਹੀ ਆ, ਉਹਨੂੰ I R G C ਕਹਿੰਦੇ ਆ। I R G C ਦੇ ਜਿਹੜੇ ਕਮਾਂਡਰ ਸੀਗੇ ਮੇਨ, ਸਾਰਿਆਂ ਤੋਂ ਵੱਡੇ ਅਧਿਕਾਰੀ ਸੀ ਹੁਸੈਨ ਸਲਾਮੀ, ਉਹ ਵੀ ਇਹ ਹਮਲੇ ਵਿੱਚ ਉਹਨਾਂ ਨੇ ਵੀ ਆਪਦੀ ਜਾਨ ਗਵਾ ਲਈ। ਤੇ ਇੱਕ ਇਹਨਾਂ ਦੇ ਸੀਗੇ ਅਲੀ ਰਾਸ਼ਿਦ, ਉਹ ਸੈਕੰਡ ਇਨ ਕਮਾਂਡ ਸੀ, ਦੋ ਨੰਬਰ ਦੇ ਅਧਿਕਾਰੀ ਸੀ I R G C ਦੇ। ਤੇ Chief of Iranian Armed Force ਇਹ ਸੀਗੇ ਹਸੇਨ ਬਗੇਰੀ, ਇਹ ਵੀ ਇਹ ਹਮਲੇ ਵਿੱਚ ਇਹਨਾਂ ਦੀ ਵੀ ਡੈਥ ਹੋ ਗਈ। ਮੈਂ ਸਾਰਿਆਂ ਦੀਆਂ ਪਿਕਚਰਸ ਤੇ ਨਿਊਜ਼ ਨਾਲ ਅਟੈਚ ਕਰ ਦੂੰ। ਤੇ ਬ੍ਰਿਗੇਡੀਅਰ ਜਨਰਲ ਦਾਊਦ ਸ਼ੇਖ, ਇਹ commander of I R G C Air Defence Force, ਇਹਦੀ ਵੀ ਇਹ ਹਮਲੇ ਵਿੱਚ ਡੈਥ ਹੋ ਗਈ। ਲਗਭਗ ਵੀਹ ਦੇ ਕਰੀਬ ਜਿਹੜੇ ਆਰਮੀ ਦੇ ਵੱਡੇ ਅਫਸਰ ਸੀ ਜਾਂ ਡਿਫੈਂਸ ਦੇ ਵੱਡੇ ਅਫਸਰ ਸੀ, ਵੀਹ ਦੇ ਕਰੀਬ ਅਫਸਰਾਂ ਦੀ ਇਹ ਇਹ ਹਮਲੇ ਵਿੱਚ ਡੈਥ, ਉਹਨਾਂ ਦੀ ਵੀ ਮੌਤ ਹੋ ਗਈ। ਤੇ ਮਤਲਬ ਉਹਨਾਂ ਨੂੰ ਲੀਡਰਲੈਸ ਕਰਤਾ ਉਹਨਾਂ ਦੀ ਆਰਮੀ ਨੂੰ। ਆਰਮੀ ਕੋਲੇ ਹੁਣ ਕੋਈ ਵੱਡਾ ਫੈਸਲੇ ਲੈਣ ਵਾਲਾ ਜਰਨਲ ਜਾਂ ਕੋਈ ਵੱਡਾ ਕਮਾਂਡਰ ਹੀ ਹੈ ਨਹੀਂਗਾ। ਪਹਿਲੀ ਵਾਰੀ ਇਹ ਹੋਇਆ ਕਿ ਪਹਿਲੇ ਦਿਨ ਦੇ ਹਮਲੇ 'ਚ ਹੀ ਇੰਨਾ ਜ਼ਿਆਦਾ ਨੁਕਸਾਨ ਹੋ ਜਾਵੇ। ਤੇ ਹੁਣ ਮੈਂ ਤੁਹਾਨੂੰ ਅੱਗੇ ਦੱਸਾਂ ਜਿਹੜਾ ਰਿਟੈਲੀਏਟ ਕੀਤਾ ਇਰਾਨ ਨੇ, ਫਿਰ ਇਹਦਾ ਜਵਾਬੀ ਹਮਲਾ ਵੀ ਕੀਤਾ ਇਰਾਨ ਨੇ ਚੌਦਾਂ ਤਰੀਕ ਨੂੰ, ਚੌਦਾਂ ਜੂਨ ਨੂੰ, ਚੌਦਾਂ ਜੂਨ ਦੀ ਸਵੇਰ I C B M, intercontinental ballistic missiles, Shahed drone, kamikaze drone ਤੇ ਹੋਰ ਰਾਕਟਾਂ ਨਾਲ ਇਰਾਨ ਵੱਲੋਂ ਵੀ ਇਜ਼ਰਾਈਲ ਤੇ ਹਮਲਾ ਕੀਤਾ ਗਿਆ। ਪਰ ਤੁਹਾਨੂੰ ਪਤਾ ਜਿਵੇਂ ਇਜ਼ਰਾਈਲ ਦਾ ਡਿਫੈਂਸ ਸਿਸਟਮ ਆ ਬਹੁਤ ਜ਼ਿਆਦਾ ਸਟਰੋਂਗ ਆ, ਸਾਰੀ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਸਟਰੋਂਗ ਡਿਫੈਂਸ ਸਿਸਟਮ ਮੰਨਿਆ ਜਾਂਦਾ ਮਿਸਾਈਲ ਡਿਫੈਂਸ ਸਿਸਟਮ ਇਜ਼ਰਾਈਲ ਦਾ। ਤਿੰਨ ਲੇਅਰ ਆ ਇਹਦੇ ਇਜ਼ਰਾਈਲ ਦੇ ਡਿਫੈਂਸ ਸਿਸਟਮ ਦੇ। ਸਾਰਿਆਂ ਤੋਂ ਥੱਲੇ ਆਇਰਨ ਡੋਮ ਆਉਂਦਾ। ਆਇਰਨ ਡੋਮ ਬਾਰੇ ਮੋਸਟਲੀ ਸਾਰਿਆਂ ਨੇ ਸੁਣਿਆ ਹੀ ਹੋਊ, ਬਹੁਤ ਮਸ਼ਹੂਰ ਏਅਰ ਡਿਫੈਂਸ ਸਿਸਟਮ ਆ ਆਇਰਨ ਡੋਮ।
ਤੇ ਇਹ ਛੋਟੀ ਰੇਂਜ ਦਾ ਆਇਰਨ ਡੋਮ, ਇਹਨੇ ਨੇੜੇ ਆ ਕੇ ਜਾਂ ਨੇੜੇ ਤੋਂ ਉੱਡੇ ਰਾਕੇਟ ਜਾਂ ਮਿਜ਼ਾਈਲਾਂ ਉਹਨਾਂ ਨੂੰ ਰੋਕਣਾ। ਫਿਰ ਮਿਡ ਮਿਡ ਰੇਂਜ ਆ ਜਿਹੜੀ, ਮਿਡਲ ਦੀ ਰੇਂਜ ਆ, ਵਿਚਾਲੇ ਦਾ, ਉਹਨੂੰ ਇਹ ਕਹਿ ਦਿੰਦੇ ਆ ਡੇਵਿਡ ਸਲਿੰਗ। ਡੇਵਿਡ ਸਲਿੰਗ ਵੀ ਕਾਫੀ ਵਧੀਆ ਮਿਸਾਈਲ ਡਿਫੈਂਸ ਸਿਸਟਮ ਆ, ਮੰਨਿਆ ਪਰਮੰਨਿਆ ਹੋਇਆ। ਤੇ ਸਾਰਿਆਂ ਤੋਂ ਉੱਪਰ ਜਿਹੜਾ ਇਹਨਾਂ ਦਾ ਫਸਟ ਲਾਈਨ ਆਫ ਡਿਫੈਂਸ ਆਉਂਦੀ ਆ ਇਹਨਾਂ ਦੇ ਡੋਮ ਦੀ, ਡਿਫੈਂਸ ਸਿਸਟਮ ਦੀ, ਉਹਦਾ ਨਾਮ ਆ ਐਰੋ ਥ੍ਰੀ। ਐਰੋ ਥ੍ਰੀ ਜਿਹੜਾ ਇਹ ਬੈਲਿਸਟਿਕ ਮਿਜ਼ਾਈਲਾਂ ਨੂੰ ਵੀ ਰੋਕ ਸਕਦਾ, ਆਈ ਸੀ ਬੀ ਐਮ ਨੂੰ। ਆਈ ਸੀ ਬੀ ਐਮ, ਇਹਦੇ ਤੇ ਵੀ ਮੈਂ ਇੱਕ ਅਲੱਗ ਤੋਂ ਵੀਡੀਓ ਬਣਾਊਂ, ਪਰ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦਾ। ਆਈ ਸੀ ਬੀ ਐਮ ਹੁੰਦੀ ਆ ਇੰਟਰਕੰਟੀਨੈਂਟਲ ਬੈਲਿਸਟਿਕ ਮਿਜ਼ਾਈਲ, ਜਿਹੜੀ ਇੱਕ ਕੰਟੀਨੈਂਟ ਤੋਂ ਦੂਜੇ ਕੰਟੀਨੈਂਟ ਤੱਕ ਚਲੀ ਜਾਂਦੀ ਆ, ਕਿਉਂਕਿ ਇਹਦੇ ਵੀ ਤਿੰਨ ਫੇਜ਼ ਹੁੰਦੇ ਆ, ਬੂਸਟਰ ਫੇਜ਼, ਮਿਡ ਫੇਜ਼ ਤੇ ਰੀ ਐਂਟਰੀ ਫੇਜ਼। ਬੂਸਟਰ ਫੇਜ਼ 'ਚ ਮਿਜ਼ਾਈਲ ਸਪੇਸ 'ਚ ਚਲੀ ਜਾਂਦੀ ਆ, ਵਾਯੂਮੰਡਲ ਤੋਂ ਬਾਹਰ ਚਲੀ ਜਾਂਦੀ ਆ। ਫਿਰ ਮਿਡ ਫੇਜ਼ ਦੇ ਵਿੱਚ ਉਹ ਜਿੱਥੇ ਉਹਨੇ ਅਟੈਕ ਕਰਨਾ ਹੁੰਦਾ, ਉਹ ਆਪਦੇ ਟਾਰਗੇਟ ਦੇ ਉੱਪਰ ਆਉਂਦੀ ਆ, ਤੇ ਰੀ ਐਂਟਰੀ ਫੇਜ਼ ਤੇ ਉਹ ਗ੍ਰੈਵਿਟੀ ਦੀ ਹੈਲਪ ਨਾਲ ਬਹੁਤ ਤੇਜ਼ੀ ਨਾਲ ਮਿਜ਼ਾਈਲ ਪੂਰਾ ਐ ਵਰਟੀਕਲ ਉੱਪਰ ਤੋਂ ਆ ਕੇ ਥੱਲੇ ਅਟੈਕ ਕਰਦੀ ਆ। ਇਹ ਮਿਜ਼ਾਈਲ ਨੂੰ ਸਿਰਫ ਆਪਾਂ ਮਿਡ ਰੇਂਜ ਵਿੱਚ ਹੀ ਰੋਕ ਸਕਦੇ ਆ, ਜਦੋਂ ਇਹ ਐਟਮੋਸਫੇਅਰ ਦੇ ਬਾਹਰ ਹੁੰਦੀ ਆ। ਤੇ ਐਰੋ ਥ੍ਰੀ ਨੇ ਇਹ ਯਾਨੀ ਕਿ ਦੁਨੀਆ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿਸੇ ਜੰਗ ਵਿੱਚ ਬਈ ਕਿਸੇ ਨੇ ਬੈਲਿਸਟਿਕ ਮਿਜ਼ਾਈਲ ਚਲਾਈ ਹੋਵੇ ਤੇ ਕਿਸੇ ਏਅਰ ਡਿਫੈਂਸ ਸਿਸਟਮ ਨੇ ਉਹਨੂੰ ਆਪਣੇ ਵਾਯੂਮੰਡਲ ਤੋਂ ਬਾਹਰ ਹੀ ਰੋਕ ਲਿਆ ਹੋਵੇ। ਤੇ ਇਜ਼ਰਾਈਲ ਨੇ ਮੋਸਟਲੀ ਨੱਬੇ ਤੋਂ ਪਚਾਨਵੇਂ ਪਰਸੈਂਟ ਜਿੰਨੇ ਵੀ ਇਰਾਨ ਦੇ ਪ੍ਰੋਜੈਕਟਾਈਲ ਆਏ ਸੀ ਜਾਂ ਮਿਜ਼ਾਈਲਾਂ ਆਈਆਂ ਸੀ, ਉਹਨਾਂ ਨੂੰ ਰੋਕ ਲਿਆ ਸੀ। ਇਹਦੀ ਵੀ ਜਾਣਕਾਰੀ ਇਜ਼ਰਾਈਲ ਨੇ ਆਪਦੇ ਅਫੀਸ਼ੀਅਲ ਪੇਜ ਤੇ, I D F ਦੇ ਪੇਜ ਤੇ ਹੀ ਉਹਨਾਂ ਨੇ ਦਿੱਤੀ ਸੀ। ਉਹ ਇਹ ਵੀ ਮੈਂ ਤੁਹਾਨੂੰ ਨਾਲ ਅਟੈਚ ਕਰ ਦੂੰ ਵੀਡੀਓ ਦੇ ਵਿੱਚ। ਸਭ ਤੋਂ ਪਹਿਲੀ ਉਹਨਾਂ ਦੀ ਪੋਸਟ ਆਈ ਸੀਗੀ, Israel is under attack, Iran launch multiple ballistic missile toward Israel in past hours. The I D F cannot and I will not allow Iran to attack our civilians. ਫੇਰ ਉਹਨਾਂ ਦਾ ਹੀ ਇੱਕ ਦੂਜਾ ਟਵੀਟ ਆਉਂਦਾ I D F the he, Once again, millions of Israelis, Israelis are currently running for shelter as sirens sound all over the Israel following another missile launch from Iran. ਹਾਂਜੀ, ਇਹ ਜਿੱਥੇ ਜਿੱਥੇ ਇਹਨਾਂ ਨੇ ਲੋਕੇਸ਼ਨਸ ਮਾਰਕ ਕੀਤੀਆਂ, ਜਿੱਥੇ ਜਿੱਥੇ ਇਰਾਨ ਨੇ ਅਟੈਕ ਕੀਤਾ, ਤੇ ਇਹ ਮੈਂ ਸਾਰੀਆਂ ਨਾਲ ਅਟੈਚ ਕਰ ਦੂੰ। ਇਹ ਸਾਰੇ ਆਥੈਂਟਿਕ ਸੋਰਸ ਤੋਂ ਲਈਆਂ ਅਸੀਂ ਜਾਣਕਾਰੀ, ਇਹ ਜਿੰਨੀ ਵੀ ਤੁਹਾਡੇ ਤੱਕ ਇਨਫੋਰਮੇਸ਼ਨ ਲੈ ਕੇ ਆਏ ਆ, ਇਹ ਅਸੀਂ I D F ਦੇ ਪੇਜ ਤੋਂ, ਅਸੀਂ ਥੱਲੇ ਆਪਦੇ ਸੋਰਸ ਮੈਂਸ਼ਨ ਵੀ ਕਰ ਦਾਂਗੇ। ਤੇ ਇਜ਼ਰਾਈਲ ਨੇ ਇਹ ਅਟੈਕ ਰੋਕ ਲਿਆ। ਇਰਾਨ ਨੇ ਵੀ ਇਹ ਅਟੈਕ ਨੂੰ ਨਾਂ ਦਿੱਤਾ ਸੀ ਟਰੂ ਪ੍ਰੋਮਿਸ ਥ੍ਰੀ। ਦੋ ਹਜ਼ਾਰ ਚੌਵੀ ਵਿੱਚ ਵੀ ਇਰਾਨ ਦੋ ਵਾਰ ਇਜ਼ਰਾਈਲ ਤੇ ਅਟੈਕ ਕਰ ਚੁੱਕਾ ਆਪਰੇਸ਼ਨ ਟਰੂ ਪ੍ਰੋਮਿਸ ਦੇ ਨਾਂ ਨਾਲ।
ਤੇ ਇੱਕ ਛੋਟੀ ਜਿਹੀ ਗੱਲ ਮੈਂ ਤੁਹਾਡੇ ਨਾਲ ਹੋਰ ਕਰਨੀ ਸੀ ਵੀ ਹੁਣ ਜੰਗ ਦਾ ਰੂਪ ਬਹੁਤ ਬਦਲ ਗਿਆ। ਵਰਲਡ ਵਾਰ ਵਨ ਵਿੱਚ ਮੋਸਟਲੀ ਜਿਹੜੀ ਜੰਗ ਸੀ ਉਹ ਆਰਟਲਰੀ ਸ਼ੈਲਸ ਤੇ ਡਿਪੈਂਡ ਸੀ, ਤੋਪਾਂ ਨਾਲ ਗੋਲੇ ਚੱਲਦੇ ਸੀ। ਸਾਰਿਆਂ ਤੋਂ ਵੱਧ ਸ਼ੈਲਸ ਵਰਤੇ ਗਏ ਸੀਗੇ ਵਰਲਡ ਵਾਰ ਵਨ 'ਚ। ਵਰਲਡ ਵਾਰ ਟੂ 'ਚ ਟੈਂਕ ਬੈਟਲ ਹੋਏ ਸੀ ਤੇ ਏਅਰ ਫੋਰਸ ਦੇ ਬੈਟਲ ਹੋਏ ਸੀ। ਵੱਡੀਆਂ ਘਟਨਾਵਾਂ ਜਿਹੜੀਆਂ ਹੋਈਆਂ ਉਹ ਜਾਂ ਟੈਂਕ ਦੇ ਬੈਟਲ ਹੋਏ ਆ ਜਾਂ ਹਵਾਈ ਜਹਾਜ਼ਾਂ ਦੇ ਬੈਟਲ ਹੋਏ ਆ। ਜਿਵੇਂ ਪਰਲ ਹਾਰਬਰ ਸੀ, ਉਹ ਜਾਪਾਨ ਨੇ ਆਪਦੇ ਹਵਾਈ ਜਹਾਜ਼ਾਂ ਨਾਲ ਅਟੈਕ ਕੀਤਾ ਸੀ ਅਮਰੀਕਾ ਦੇ ਪਰਲ ਹਾਰਬਰ ਤੇ। ਇਹਨਾਂ ਦੇ ਨੇਵੀ ਦਾ ਇੱਕ ਬਹੁਤ ਵੱਡਾ ਹੈੱਡਕੁਆਟਰ ਸੀ। ਉੱਥੋਂ ਹੀ ਇਹ ਜਿਵੇਂ ਅੱਜ ਕਾ ਹੁਣ ਤੁਸੀਂ ਪਿੱਛੇ ਜੇ ਜਦੋਂ ਇੰਡੀਆ ਪਾਕਿਸਤਾਨ ਦਾ ਚੱਲਦਾ ਸੀ, ਤੁਸੀਂ ਸੁਣਿਆ ਹੋਊਗਾ ਕਾਮੇਕਾਜ਼ੇ ਡਰੋਨ। ਇਹ ਕਾਮੇਕਾਜ਼ੇ ਵਰਡ ਆ ਜਿਹੜਾ ਉਹ ਪਰਲ ਹਾਰਬਰ ਅਟੈਕ ਤੋਂ ਹੀ ਆਇਆ, ਕਿਉਂਕਿ ਜਾਪਾਨ ਦੇ ਪਾਇਲਟਾਂ ਕੋਲੇ ਜਦੋਂ ਗੋਲਾ ਬਰੂਦ ਖਤਮ ਹੋ ਜਾਂਦਾ ਸੀ, ਬੰਬ ਵਗੈਰਾ ਖਤਮ ਹੋ ਜਾਂਦੇ ਸੀ, ਤਾਂ ਉਹ ਆਪਦਾ ਜਹਾਜ਼ ਹੀ ਸਿੱਟ ਦਿੰਦੇ ਸੀ ਦੁਸ਼ਮਣ ਦੇ ਇਲਾਕੇ 'ਚ, ਬੰਬ ਵਾਂਗੂ ਜਹਾਜ਼ ਹੀ ਮਾਰਦੇ ਸੀ ਲਿਜਾ ਕੇ। ਤਾਂ ਹੀ ਉੱਥੋਂ ਉਹਨਾਂ ਨੂੰ ਕਾਮੇਕਾਜ਼ੇ ਪਾਇਲਟ ਕਹਿਣ ਲੱਗ ਗਏ, ਸ਼ਹੀਦ। ਤੇ ਉੱਥੋਂ ਹੀ ਅੱਜ ਇਹ ਡਰੋਨ ਚੱਲੇ ਆ, ਕਾਜ਼ੇ ਕਾਮੇ ਕਾਮੇਕਾਜ਼ੇ ਡਰੋਨ, ਜਿਹੜੇ ਹੁਣ ਆਪ ਹੀ ਜਾ ਕੇ ਫਟ ਜਾਂਦੇ ਆ, ਇੱਕ ਬੰਬ ਤਰ੍ਹਾਂ ਹੀ ਹੁੰਦੇ ਆ। ਤੇ ਹੁਣ ਜਿਹੜਾ ਅੱਜ ਫੇਸ ਚੱਲ ਰਿਹਾ ਇਹ ਤੀਜਾ, ਹੁਣ ਟਾਈਮ ਚੱਲ ਰਿਹਾ ਡਰੋਨਾਂ ਦਾ ਤੇ ਮਿਜ਼ਾਈਲਸ ਦਾ। ਆਪ ਬੰਦਾ ਦੋ ਹਜ਼ਾਰ ਕਿਲੋਮੀਟਰ ਦੂਰ ਜਾਂ ਤਿੰਨ ਹਜ਼ਾਰ ਕਿਲੋਮੀਟਰ ਦੂਰ ਬੈਠਾ ਕਿਸੇ ਮਿਜ਼ਾਈਲ ਨੂੰ ਲਾਂਚ ਕਰਨ ਵਾਲਾ ਜਾਂ ਡਰੋਨ ਨੂੰ ਕੰਟਰੋਲ ਕਰਨ ਵਾਲਾ, ਤੇ ਉਹ ਚੀਜ਼ ਤਿੰਨ ਹਜ਼ਾਰ ਜਾਂ ਦੋ ਹਜ਼ਾਰ ਕਿਲੋਮੀਟਰ ਦੂਰ ਜਾ ਕੇ ਅਟੈਕ ਕਰ ਰਹੀ ਆ। ਇਹ ਫਿਊਚਰ ਵਾਰਫੇਅਰ ਦਾ ਚਿਹਰਾ ਵਾ, ਇਹ ਨਵੇਂ ਜ਼ਮਾਨੇ ਦੀ ਵਾਰਫੇਅਰ ਆ ਅੱਜ ਦੇ ਜ਼ਮਾਨੇ ਦੀ। ਇਹ ਇਹ ਜਿਵੇਂ ਕਹਿ ਲਈਏ ਕਿ ਬਹੁਤ ਘਾਤਕ ਆ, ਕਿਉਂਕਿ ਬਈ ਮਸ਼ੀਨਾਂ, ਆਪਾਂ ਕਹਿ ਦਿੰਦੇ ਆ ਕਿ ਮਸ਼ੀਨਾਂ ਦੇ ਜ਼ੋਰ ਤੇ ਹੁਣ ਜੰਗਾਂ ਹੋਣ ਲੱਗ ਗਈਆਂ, ਪਰ ਮਸ਼ੀਨਾਂ 'ਚ ਜਾਨ ਨਹੀਂ ਹੁੰਦੀ, ਮਸ਼ੀਨਾਂ ਮਰਦੀਆਂ ਨਹੀਂ, ਜਾਨ ਹਮੇਸ਼ਾ ਇਨਸਾਨ 'ਚ ਹੁੰਦੀ ਆ, ਜਾਨ ਹਮੇਸ਼ਾ ਇਨਸਾਨ ਦੀ ਹੋ ਜਾਂਦੀ ਆ। ਤੇ ਬਾਕੀ ਮੈਂ ਤਾਂ ਇਜ਼ਰਾਈਲ ਤੇ ਇਹ ਇਜ਼ਰਾਈਲ ਫਿਲਿਸਤੀਨ ਵਾਰ ਨੂੰ ਦੋ ਹਜ਼ਾਰ ਤੇਈ ਤੋਂ ਹੀ ਫੋਲੋ ਕਰ ਰਿਹਾ, ਤੇ ਹੁਣ ਜਿਵੇਂ ਜਿਵੇਂ ਇਹ 'ਚ ਨਵੀਂ ਅਪਡੇਟ ਆਈ ਜਾਊਗੀ, ਉਵੇਂ ਉਵੇਂ ਅਸੀਂ ਤੁਹਾਨੂੰ ਨਵੀਆਂ ਵੀਡੀਓਜ਼ ਬਣਾ ਕੇ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਵਾਂਗੇ। ਤੇ ਜੁੜੇ ਰਹੋ ਸਾਡੇ ਚੈਨਲ ਨਾਲ Rajman Sekhon. ਸਤਿ ਸ੍ਰੀ ਅਕਾਲ ਜੀ।